ਤ੍ਰਿਕਾਲਦਰਸ਼ੀ ਭਗਵਾਨ ਮਹਰਸ਼ੀ ਵਾਲਮੀਕੀ ਦਾ ਜਿਹੜੀ ਇਹ ਸ਼ੋਭਾ ਯਾਤਰਾ ਹੈ, ਉਹਨਾਂ ਦੇ ਅਵਤਾਰ ਦਿਵਸ ਤੇ, ਕਿਉਂਕਿ ਭਗਵਾਨ ਜਦੋਂ ਵੀ ਧਰਤੀ ਤੇ ਆਉਂਦੇ ਆ, ਉਹਨਾਂ ਦਾ ਅਵਤਾਰ ਦਿਵਸ ਹੁੰਦਾ ਉਹ। ਸੋ ਮੈਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ। ਹਰ ਸਾਲ ਦੀ ਤਰ੍ਹਾਂ ਸਾਰੇ ਹੀ ਰਲ ਮਿਲ ਕੇ ਪੂਰੇ ਸ਼ਹਿਰ ਵਾਸੀ, ਹਰੇਕ ਸ਼ਹਿਰ ਦਾ ਸੱਭਿਆ ਨਾਗਰਿਕ ਇਸ ਸ਼ੋਭਾ ਯਾਤਰਾ ਦੀ ਸ਼ੋਭਾ ਵੀ ਬਣਦਾ ਔਰ ਭਗਵਾਨ ਦੇ ਅੱਗੇ ਨਤਮਸਤਕ ਹੁੰਦਾ ਔਰ ਭਗਵਾਨ ਦਾ ਜਿਹੜਾ ਸਰੂਪ ਹੈ, ਉਹਦੇ ਕਰਕੇ ਰਮਾਇਣ ਕਾਲ ਜਿਹੜੀ ਹੈ, ਉਹਨੂੰ ਜਾਣਿਆ ਜਾਂਦਾ। ਸੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਰਮਾਇਣ ਨੂੰ ਰਮਾਇਣ ਤੋਂ ਹੋਣ ਤੋਂ ਪਹਿਲਾਂ ਲਿਖਣ ਵਾਲੇ ਤ੍ਰਿਕਾਲਦਰਸ਼ੀ ਇਸ ਕਰਕੇ ਕਿਹਾ ਜਾਂਦਾ। ਸੋ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਹੈ ਔਰ ਉਹਨਾਂ ਦਾ ਆਸ਼ੀਰਵਾਦ ਸਾਰੀ ਦੁਨੀਆ ਤੇ, ਸਾਡੇ ਭਾਰਤ ਵਰਸ਼ ਤੇ ਪੂਰੇ ਤੇ, ਪੰਜਾਬ ਦੇ ਉੱਤੇ, ਖਾਸ ਤੌਰ ਤੇ ਸਾਡੀ ਹੁਸ਼ਿਆਰਪੁਰ ਦੇ ਉੱਤੇ ਵੀ ਬਣਿਆ ਰਵੇ, ਇਹੀ ਉਹਨਾਂ ਦੇ ਅੱਗੇ ਪ੍ਰਾਰਥਨਾ ਕਰਦਾ ਔਰ ਸ਼ੁਭਕਾਮਨਾ ਕਰਦਾ। ਸਭ ਨੂੰ ਮੈਂ ਜੈ ਹਿੰਦ ਕਹਿਣਾ। ਬੋਲ ਭਗਵਾਨ ਮਹਰਸ਼ੀ ਵਾਲਮੀਕੀ ਜੀ ਕੀ।
ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਕੀ ਰੂਟ ਹੈ ਇਹਦਾ ਤੇ?
ਕੱਲ ਅਜਰ ਅਮਰ ਤ੍ਰਿਕਾਲਦਰਸ਼ੀ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਗਟ ਉਤਸਵ ਹੈ। ਉਹਦੇ ਸੰਬੰਧ ਵਿੱਚ ਅੱਜ ਭਗਵਾਨ ਵਾਲਮੀਕ ਸਭਾ ਹੁਸ਼ਿਆਰਪੁਰ ਵੱਲੋਂ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜਿਹੜੀ ਸ਼ੋਭਾ ਯਾਤਰਾ ਹੁਣ ਸਿਰਫ 5-7, 10 ਮਿੰਟ ਤੋਂ ਇੱਥੋਂ ਊਧਮ ਸਿੰਘ ਪਾਰਕ ਤੋਂ ਚੱਲੇਗੀ। ਬੱਸ ਸਟੈਂਡ, ਕਮਾਲਪੁਰ ਚੌਂਕ, ਭਗਵਾਨ ਵਾਲਮੀਕੀ ਚੌਂਕ, ਨਾਰਾਇਣ ਬੇਕਰੀ ਤੋਂ ਹੁੰਦੀ ਹੋਈ ਗਊਸ਼ਾਲਾ ਬਾਜ਼ਾਰ, ਕਣਕ ਮੰਡੀ ਚੌਂਕ, ਦਾਲ ਬਾਜ਼ਾਰ, ਕਸ਼ਮੀਰੀ ਬਾਜ਼ਾਰ ਤੋਂ ਹੁੰਦੀ ਹੋਈ ਘੰਟਾ ਘਰ ਆ ਕੇ ਸਮਾਪਤ ਹੋਏਗੀ। ਸੋ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ, ਆਓ ਅਸੀਂ ਇਸ ਸ਼ੁਭ ਮੌਕੇ ਤੇ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੀਏ, ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਈਏ ਤੇ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਜਿਹੜਾ ਆਸ਼ੀਰਵਾਦ ਪ੍ਰਾਪਤ ਕਰੀਏ।
ਸਰ, ਦੇਸ਼ ਵਾਸੀਆਂ ਨੂੰ ਕੀ ਮੈਸੇਜ ਤੁਹਾਡਾ?
ਦੇਸ਼ ਵਾਸੀਆਂ ਨੂੰ ਬੇਨਤੀ ਹੈ ਕਿ ਜੋ ਭਗਵਾਨ ਵਾਲਮੀਕ ਮਹਾਰਾਜ ਜੀ ਨੇ ਰਮਾਇਣ ਲਿਖੀ ਸੀ, ਉਹਨਾਂ ਨੇ ਇਹ ਦੱਸਿਆ ਸੀਗਾ ਵੀ ਦੇਸ਼ ਦੇ ਵਿੱਚ ਜੇ ਰਾਜਾ ਹੋਵੇ ਤਾਂ ਕਿਸ ਤਰ੍ਹਾਂ ਦਾ ਹੋਵੇ, ਪ੍ਰਜਾ ਹੋਵੇ ਤਾਂ ਕਿਸ ਤਰ੍ਹਾਂ ਦੀ ਹੋਵੇ, ਭਰਾ ਹੋਵੇ ਤਾਂ ਕਿਸ ਤਰ੍ਹਾਂ ਦਾ ਹੋਵੇ, ਭਰਾ ਹੋਣ ਤਾਂ ਕਿਸ ਤਰ੍ਹਾਂ ਦਾ ਹੋਵੇ, ਜੇ ਬੱਚੇ ਹੋਣ ਤਾਂ ਕਿਸ ਤਰ੍ਹਾਂ ਦੇ ਹੋਣ, ਪਤਨੀ ਹੋਵੇ ਤਾਂ ਕਿਸ ਤਰ੍ਹਾਂ ਦੀ ਹੋਵੇ ਅਤੇ ਪਤੀ ਹੋਵੇ ਤਾਂ ਕਿਸ ਤਰ੍ਹਾਂ ਦਾ ਹੋਵੇ। ਮੈਂ ਉਸ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਅੱਗੇ ਬੇਨਤੀ ਕਰਦਾ, ਹੇ ਭਗਵਾਨ ਵਾਲਮੀਕ ਮਹਾਰਾਜ, ਸਾਡੇ ਸਾਰੇ ਦੇਸ਼ ਵਾਸੀਆਂ ਨੂੰ ਇਸ ਜਿਹੜੀ ਇਹਨਾਂ ਨੇ ਰਮਾਇਣ ਲਿਖੀ ਹੈ, ਰਚਨਾ ਭਗਵਾਨ ਵਾਲਮੀਕ ਮਹਾਰਾਜ ਨੇ ਕੀਤੀ, ਉਸ ਰਮਾਇਣ ਤੇ ਚੱਲਣ ਦਾ ਸਾਨੂੰ ਸਾਰਿਆਂ ਨੂੰ ਬਲ ਬਖਸ਼ੋ। ਜੈ ਵਾਲਮੀਕੀ, ਹਰ ਹਰ ਵਾਲਮੀਕੀ।